ਪੰਜਾਬ ਸਰਕਾਰ ਹਾਏ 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 ਹਾਏ, ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਮੈਮ, ਕੀ ਗੱਲ ਹੋ ਗਈ? ਦੁਬਾਰਾ ਮੁੜ ਤੋਂ ਧਰਨੇ ਤੇ ਬੈਠ ਗਏ ਹੋ ਆ ਕੇ? ਪਹਿਲਾਂ ਇੱਕ ਵਾਰ ਉੱਠ ਕੇ ਚੱਲ ਗਏ ਸੀ, ਸਰਕਾਰ ਨੇ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਜਾਊਗੇ, ਮੁੜ ਕੇ ਹੱਲ ਨਹੀਂ ਹੋਇਆ।
ਅਸੀਂ ਸਰਕਾਰ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਸਾਡੀ ਜਲਦੀ ਤੋਂ ਜਲਦੀ ਲਿਸਟਾਂ ਜਾਰੀ ਕਰਕੇ, ਸਟੇਸ਼ਨ ਚੋਇਸ ਕਰਾ ਕੇ ਸਾਨੂੰ ਸਕੂਲਾਂ 'ਚ ਭੇਜਿਆ ਜਾਏ।
ਦੇਖੋ ਜੀ, ਅਸੀਂ ਸਰਕਾਰ ਨਾਲ ਅੱਗੇ ਵੀ ਮੀਟਿੰਗਾਂ ਕਰ ਚੁੱਕੇ ਹਾਂ। ਮੀਟਿੰਗਾਂ ਦੇ ਵਿੱਚ ਇਹ ਸਾਨੂੰ ਲਾਰਾ ਹੀ ਦਿੰਦੇ ਆ, ਕਰ ਰਹੇ ਆ, ਕਰ ਰਹੇ ਆ, ਕਰ ਰਹੇ ਆ, ਪਰ ਉਹ ਕਰ ਰਹੇ ਆ ਪਤਾ ਨਹੀਂ ਕਦੋਂ ਹੋਣੀ ਹੈ।
ਤੇ ਮੁੱਖ ਮੰਤਰੀ ਜੀ ਕਹਿੰਦੇ ਸੀ ਵੀ ਬਾਹਰ ਵਾਲੇ ਬੰਦੇ ਵਾਪਸ ਆਇਆ ਕਰਨਗੇ, ਮਤਲਬ ਇੱਥੇ ਨੌਕਰੀ ਲੈਣ ਵਾਸਤੇ, ਜਿਹੜੇ ਇੱਥੋਂ ਦੇ ਪਿਛਲੇ ਜੂਨ ਤੋਂ ਸਾਡੀ ਸਕਰੂਟਨੀ
ਕਿਹਾ ਕਿ ਬਾਹਰ ਵਾਲੇ ਬੰਦੇ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇੱਥੇ ਨੌਕਰੀ ਲੈਣ, ਕਿਤੇ ਤੁਹਾਡੀਆਂ ਨੌਕਰੀਆਂ ਬਾਹਰ ਵਾਲਿਆਂ ਨੂੰ ਤਾਂ ਨਹੀਂ ਦਿੱਤੀਆਂ?
31 ਜੁਲਾਈ ਤੱਕ ਸਾਰੇ teacher ਪੂਰੇ ਕਰ ਰਹੇ ਹਾਂ। ਉਹ 31 ਜੁਲਾਈ ਪਹਿਲਾਂ 2022 ਵਿੱਚ ਟੱਪੀ, ਫਿਰ 2023 ਵਿੱਚ ਟੱਪੀ, ਅੱਜ 2024 ਦੇ ਵਿੱਚ ਵੀ ਉਹ 31 ਜੁਲਾਈ ਟੱਪ ਚੁੱਕੀ ਹੈ।
ਸਾਨੂੰ ਇੱਕ ਸਾਲ ਹੋ ਗਿਆ ਸਰ ਸਕਰੂਟਨੀ ਕਰਵਾਈ ਨੂੰ। ਅੱਜ ਇੱਕ ਸਾਲ ਦਾ ਸਮਾਂ ਬੀਤ ਜਾਣ ਦੇ ਮਗਰੋਂ ਵੀ ਸਾਡੇ ਨਿਯੁਕਤੀ ਪੱਤਰ ਸਾਨੂੰ ਜਾਰੀ ਨਹੀਂ ਕੀਤੇ ਗਏ।
ਤੁਸੀਂ ਦੇਖ ਸਕਦੇ ਹੋ, ਸਾਡੀ ਇੱਕ ਭੈਣ ਜੋ ਪੰਜਾਬ ਦੀ ਟੋਪਰ ਹੈ, ਜਿਹਨੇ ਪੰਜਾਬ ETT 994 ਭਰਤੀ ਵਿੱਚੋਂ ਟੌਪ ਕੀਤਾ, ਅੱਜ ਉਹ ਨੌਕਰੀ ਲਈ ਸੜਕਾਂ ਤੇ ਰੁਲ ਰਹੀ ਹੈ। ਹੁਣ ਸਾਡੀ ਸਰਕਾਰ ਤੋਂ ਇੱਕੋ ਇੱਕ ਮੰਗ ਹੈ, ਸਿੱਧੀ ਚੇਤਾਵਨੀ ਹੈ, ਜੇਕਰ ਸਾਨੂੰ ਆਉਣ ਵਾਲੀ 5 ਤਰੀਕ ਤੱਕ ਆਫਰ ਲੈਟਰ ਨਾ ਦਿੱਤੇ ਗਏ, ਸਕੂਲਾਂ ਦੇ ਵਿੱਚ ਨਾ ਭੇਜਿਆ ਗਿਆ, ਉਸ ਤੋਂ ਪਹਿਲਾਂ ਸਾਡੀਆਂ ਸਿਲੈਕਸ਼ਨ ਲਿਸਟਾਂ ਜਾਰੀ ਨਾ ਕੀਤੀਆਂ ਗਈਆਂ, ਆਹ ਨੰਗਲ ਨੈਸ਼ਨਲ ਹਾਈਵੇ ਪਰਮਾਨੈਂਟ ਬੰਦ ਰਹੇਗਾ।
ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਮੁੱਖ ਸਿੰਘ ਰਾਣਾ। ਪਿੰਡ ਗੰਭੀਰਪੁਰ ਵਿਖੇ ਪਹੁੰਚੇ ਹਾਂ, ਜਿੱਥੇ ETT 5994 ਅਧਿਆਪਕਾਂ ਵੱਲੋਂ ਮੁੜ ਤੋਂ ਜਿਹੜਾ ਇਹ ਧਰਨਾ ਉਹ ਪਿੰਡ ਗੰਭੀਰਪੁਰ ਵਿਖੇ ਲਗਾ ਦਿੱਤਾ ਗਿਆ ਹੈ। ਕਿਉਂ ਲਾਇਆ ਇਹ? ਇੱਕ ਵਾਰ ਧਰਨਾ ਚੁੱਕ ਹੋ ਗਿਆ ਸੀ, ਕਿਉਂਕਿ ਪੱਕੇ ਤੌਰ ਤੇ ਧਰਨਾ ਲਾ ਕੇ ਇੱਥੇ ਬੈਠੇ ਸੀ। ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਦੁਬਾਰਾ ਧਰਨਾ ਲਾਉਣ ਦਾ ਕੀ ਕਾਰਨ ਹੋ ਗਿਆ। ਮੈਮ, ਕੀ ਗੱਲ ਹੋ ਗਈ? ਦੁਬਾਰਾ ਮੁੜ ਤੋਂ ਧਰਨੇ ਤੇ ਬੈਠ ਗਏ ਹੋ ਆ ਕੇ? ਪਹਿਲਾਂ ਇੱਕ ਵਾਰ ਉੱਠ ਕੇ ਚੱਲ ਗਏ ਸੀ, ਸਰਕਾਰ ਨੇ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਜਾਊਗੇ, ਮੁੜ ਕੇ ਹੱਲ ਨਹੀਂ ਹੋਇਆ।
ਸਰ, ਪਹਿਲਾਂ ਸਾਡੀ ਭਰਤੀ 'ਤੇ ਸਟੇ ਚੱਲ ਰਿਹਾ ਸੀ। ਉਦੋਂ ਸਰਕਾਰ ਬਹਾਨਾ ਲਾਉਂਦੀ ਸੀ ਕਿ ਤੁਹਾਡੀ ਭਰਤੀ 'ਤੇ ਸਟੇ ਆ, ਅਸੀਂ ਕੁਛ ਨਹੀਂ ਕਰ ਸਕਦੇ। ਉਸ ਤੋਂ ਬਾਅਦ ਲਾਸਟ ਹੀਅਰਿੰਗ ਤੋਂ ਬਾਅਦ ਆਰਡਰ ਆਉਂਦੇ ਨੇ 30 ਅਪ੍ਰੈਲ ਨੂੰ। ਉਹਦੇ ਵਿੱਚ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਪੇਪਰ ਏ ਰੀਕੰਡਕਟ ਕਰਵਾਉਣ ਬਾਰੇ ਕਿਹਾ ਜਾਂਦਾ ਹੈ, ਜਿਹੜਾ ਕਿ 28 ਜੁਲਾਈ ਨੂੰ ਹੋ ਚੁੱਕਿਆ ਹੈ। ਉਸ ਤੋਂ ਬਾਅਦ ਰਿਜ਼ਲਟ ਆਉਂਦਾ ਹੈ ਅਤੇ ਜਿਹੜੇ ਬੱਚੇ ਐਡ ਹੋਏ ਨੇ, ਉਹਨਾਂ ਦੀਆਂ ਸਕਰੂਟਨੀਆਂ ਵੀ ਹੋ ਚੁੱਕੀਆਂ ਨੇ। ਅਸੀਂ ਸਰਕਾਰ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਸਾਡੀ ਜਲਦੀ ਤੋਂ ਜਲਦੀ ਲਿਸਟਾਂ ਜਾਰੀ ਕਰਕੇ, ਸਟੇਸ਼ਨ ਚੋਇਸ ਕਰਾ ਕੇ ਸਾਨੂੰ ਸਕੂਲਾਂ 'ਚ ਭੇਜਿਆ ਜਾਏ।
ਬਿਲਕੁਲ ਜੀ, ਇਸ ਤੋਂ ਇਲਾਵਾ ਹੋਰ ਵੀ ਅਧਿਆਪਕ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕੀ ਲੱਗਦਾ ਹੁਣ ਜਿਹੜਾ ਟੈਸਟ ਤੁਹਾਡਾ ਪਿੱਛੇ 28 ਜੁਲਾਈ ਨੂੰ ਵੀ ਹੋ ਚੁੱਕਿਆ, ਉਹ ਤੋਂ ਬਾਅਦ ਉਹਦਾ ਰਿਜ਼ਲਟ ਵੀ ਆ ਚੁੱਕਿਆ, ਫਿਰ ਸਰਕਾਰ ਹੁਣ ਕਿੱਥੇ ਅੜਿੱਕਾ ਫਸਿਆ ਹੋਇਆ, ਕਿਉਂ ਜੁਆਇਨ ਨਹੀਂ ਕਰਾ ਰਹੀ?
ਦੇਖੋ ਜੀ, ਅਸੀਂ ਸਰਕਾਰ ਨਾਲ ਅੱਗੇ ਵੀ ਮੀਟਿੰਗਾਂ ਕਰ ਚੁੱਕੇ ਹਾਂ। ਮੀਟਿੰਗਾਂ ਦੇ ਵਿੱਚ ਇਹ ਸਾਨੂੰ ਲਾਰਾ ਹੀ ਦਿੰਦੇ ਆ, ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ, ਪਰ ਉਹ ਕਰ ਰਹੇ ਹਾਂ ਪਤਾ ਨਹੀਂ ਕਦੋਂ ਹੋਣੀ ਹੈ। ਕਿਉਂਕਿ ਤੁਸੀਂ ਪਿਛਲੇ ਵਿਧਾਨ ਸਭਾ ਸੈਸ਼ਨ ਇਹਨਾਂ ਦੇ ਚੱਕ ਕੇ ਵੇਖ ਲਓ, ਹਰੇਕ ਸੈਸ਼ਨ ਦੇ ਵਿੱਚ, ਚਾਹੇ ਮਾਨਸੂਨ ਸੈਸ਼ਨ ਹੁੰਦਾ, ਚਾਹੇ ਸਰਦ ਰੁੱਤ ਦਾ ਸੈਸ਼ਨ ਹੁੰਦਾ, ਉਹਦੇ 'ਚ ਇਹ ਕਹਿੰਦੇ ਆ ਵੀ 31 ਜੁਲਾਈ ਤੱਕ ਸਾਰੇ teacher ਪੂਰੇ ਕਰ ਰਹੇ ਹਾਂ, 31 ਜੁਲਾਈ ਤੱਕ ਸਾਰੇ teacher ਪੂਰੇ ਕਰ ਰਹੇ ਹਾਂ। ਉਹ 31 ਜੁਲਾਈ ਪਹਿਲਾਂ 2022 ਵਿੱਚ ਟੱਪੀ, ਫਿਰ 2023 ਵਿੱਚ ਟੱਪੀ, ਅੱਜ 2024 ਦੇ ਵਿੱਚ ਵੀ ਉਹ 31 ਜੁਲਾਈ ਟੱਪ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਸਾਡੀ ਇੱਕ ਭੈਣ ਜੋ ਪੰਜਾਬ ਦੀ ਟੋਪਰ ਹੈ, ਜਿਹਨੇ ਪੰਜਾਬ ETT 994 ਭਰਤੀ ਵਿੱਚੋਂ ਟੌਪ ਕੀਤਾ, ਅੱਜ ਉਹ ਨੌਕਰੀ ਲਈ ਸੜਕਾਂ 'ਤੇ ਰੁਲ ਰਹੀ ਹੈ। ਪਰ ਇੱਥੇ ਦੇਖਿਆ ਜਾਵੇ, ਜਿੱਥੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਅੱਜ ਕੱਲ੍ਹ ਸੜਕਾਂ 'ਤੇ ਨਹੀਂ ਰੁਲਣਗੀਆਂ, ਇਹਨਾਂ ਨੇ ਸਾਨੂੰ ਇੱਥੋਂ ਤੱਕ ਮਜਬੂਰ ਕਰਤਾ, ਅਸੀਂ ਇੱਥੇ ਗੰਭੀਰਪੁਰ ਵਿਖੇ ਰਾਤਾਂ ਵੀ ਕੱਟੀਆਂ ਨੇ। ਅੱਗੇ ਸਿੱਖਿਆ ਮੰਤਰੀ ਸਾਹਿਬ ਦੇ 208 ਦਿਨ ਸਾਡਾ ਇੱਥੇ ਪੱਕਾ ਮੋਰਚਾ ਲੱਗਿਆ ਰਿਹਾ, ਪਰ ਉਹਨਾਂ ਦੇ ਆਸ਼ਵਾਸਨ ਦੇਣ ਤੋਂ ਬਾਅਦ ਕਿ ਤੁਹਾਨੂੰ ਤੁਹਾਡਾ ਪੇਪਰ ਹੋਣ ਦੇ ਤੋਂ ਬਾਅਦ 10 ਦਿਨਾਂ ਦੇ ਅੰਦਰ ਜੁਆਇਨ ਕਰਵਾਇਆ ਜਾਏਗਾ, ਉਹ ਨਿਰੇ ਝੂਠੇ ਦੇ ਲਾਰੇ ਸਾਬਤ ਹੋਏ ਨੇ। ਮੀਟਿੰਗਾਂ ਦੇ ਵਿੱਚ ਵੀ ਕਹਿ ਦਿੰਦੇ ਆ ਕਰਾਂਗੇ ਕਰਾਂਗੇ, ਪਰ ਕਰਦੇ ਕੁਛ ਨਹੀਂ। ਹੁਣ ਸਾਡੀ ਸਰਕਾਰ ਤੋਂ ਇੱਕੋ ਇੱਕ ਮੰਗ ਹੈ, ਸਿੱਧੀ ਚੇਤਾਵਨੀ ਹੈ, ਜੇਕਰ ਸਾਨੂੰ ਆਉਣ ਵਾਲੀ 5 ਤਰੀਕ ਤੱਕ ਆਫਰ ਲੈਟਰ ਨਾ ਦਿੱਤੇ ਗਏ, ਸਕੂਲਾਂ ਦੇ ਵਿੱਚ ਨਾ ਭੇਜਿਆ ਗਿਆ, ਉਸ ਤੋਂ ਪਹਿਲਾਂ ਸਾਡੀਆਂ ਸਿਲੈਕਸ਼ਨ ਲਿਸਟਾਂ ਜਾਰੀ ਨਾ ਕੀਤੀਆਂ ਗਈਆਂ, ਆਹ ਨੰਗਲ ਨੈਸ਼ਨਲ ਹਾਈਵੇ ਪਰਮਾਨੈਂਟ ਬੰਦ ਰਹੇਗਾ। ਕੋਈ ਵੀ ਗੁਪਤ ਐਕਸ਼ਨ ਕੀਤਾ ਜਾਏਗਾ ਜਿਹਦੇ ਵਿੱਚ ਸਾਡੇ ਕੇਡਰ ਕਿਸੇ ਵੀ ਸਾਥੀ ਦਾ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਪੰਜਾਬ ਸਰਕਾਰ ਹੋਵੇਗੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਜੇ ਸਾਨੂੰ 5 ਸਤੰਬਰ ਤੋਂ ਪਹਿਲਾਂ ਪਹਿਲਾਂ ਸਾਡੀਆਂ ਲਿਸਟਾਂ ਜਿਹੜੀਆਂ ਉਹ ਜਾਰੀ ਨਾ ਕੀਤੀਆਂ ਗਈਆਂ ਤਾਂ ਕੋਈ ਵੀ ਤਿੱਖਾ ਐਕਸ਼ਨ ਜਿਹੜਾ ਗੁਪਤ ਐਕਸ਼ਨ ਕੀਤਾ ਜਾ ਸਕਦਾ, ਔਰ ਇਹ ਜਿਹੜਾ ਨੈਸ਼ਨਲ ਹਾਈਵੇ ਹੈ, ਚੰਡੀਗੜ੍ਹ ਊਨਾ ਮਾਰਗ ਹੈ, ਇਹਨੂੰ ਜਾਮ ਕੀਤਾ ਜਾ ਸਕਦਾ ਅਣਮਿੱਥੇ ਸਮੇਂ ਲਈ। ਅਗਰ ਕਿਸੇ ਦੇ ਸਾਥੀ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਸੂਬਾ ਸਰਕਾਰ ਦੀ, ਸਿੱਧੀ ਸਿੱਧੀ ਇਹਨਾਂ ਨੇ ਸੁਣਾ ਦਿੱਤੀ ਗਈ ਹੈ। ਹਾਂ, ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕੀ ਲੱਗਦਾ ਜਿਸ ਤਰੀਕੇ ਨਾਲ 5 ਸਤੰਬਰ ਵੀ ਬਾਈ ਸਾਹਿਬ ਉਹਨਾਂ ਨੇ ਗੱਲ ਕੀਤੀ ਹੈ ਕਿ ਆ ਰਹੀ ਹੈ, teacher ਡੇ ਹੈਗਾ, ਹੋ ਸਕਦਾ ਸਰਕਾਰ ਉਸ ਦਿਨ ਨੂੰ ਤੁਹਾਡੇ ਨਾਲ ਗੱਲਬਾਤ ਹੋਈ ਨਹੀਂ ਵੀ ਉਸ ਦਿਨ ਤੱਕ ਤੁਹਾਡੀ ਸ਼ਾਇਦ ਲਿਸਟਾਂ ਜਾਰੀ ਹੋ ਜਾਣ?
ਸਰ, ਸਰਕਾਰ ਨਾਲ ਬਹੁਤ ਮੀਟਿੰਗਾਂ ਹੋ ਚੁੱਕੀਆਂ ਨੇ ਸਾਡੀਆਂ, ਸਿੱਖਿਆ ਮੰਤਰੀ ਨੇ ਸਾਹਿਬ ਨਾਲ, ਡਾਇਰੈਕਟਰ ਨਾਲ, ਪਰ ਉਹਦੇ ਵਿੱਚ ਸਿਰਫ ਇੱਕ ਲਾਰਾ ਹੀ ਮਿਲਦਾ, ਉਹਦੇ ਵਿੱਚ ਉਹਦਾ ਹੱਲ ਕੁਝ ਨਹੀਂ ਕੀਤਾ ਜਾਂਦਾ। ਸਾਡੀ ਭਰਤੀ ਦਾ ਹੱਲ ਕੁਝ ਨਹੀਂ ਕੀਤਾ ਜਾਂਦਾ। ਇੱਥੇ ਮੈਂ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਜੀ ਨੂੰ ਇੱਕ ਸਵਾਲ ਪੁੱਛਣਾ ਚਾਹਣਾ ਵੀ ਸਾਡਾ ਕਸੂਰ ਦੱਸੋ ਕੀ ਹੈ? ਅਸੀਂ 4-4 ਪੇਪਰ ਪਾਸ ਕਰ ਲਏ, ਅਸੀਂ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚ ਗਏ, ਲੱਖਾਂ ਰੁਪਈਏ ਅਸੀਂ ਆਪਦੇ ਕੋਰਸ 'ਤੇ ਲਾ ਦਿੱਤੇ। ਸਾਡਾ ਕਸੂਰ ਸਿਰਫ ਇਹ ਹੈ ਕਿ ਅਸੀਂ ਪੜ੍ਹ ਗਏ? ਜਾਂ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਜੀ ਕਹਿੰਦੇ ਸੀ ਵੀ ਬਾਹਰ ਵਾਲੇ ਬੰਦੇ ਵਾਪਸ ਆਇਆ ਕਰਨਗੇ, ਮਤਲਬ ਇੱਥੇ ਨੌਕਰੀ ਲੈਣ ਵਾਸਤੇ, ਜਿਹੜੇ ਇੱਥੋਂ ਦੇ ਪਿਛਲੇ ਜੂਨ ਤੋਂ ਸਾਡੀ ਸਕਰੂਟਨੀ ਹੋਈ ਹੋਈ ਹੈ।
ਤੁਸੀਂ ਕਿਹਾ ਕਿ ਬਾਹਰ ਵਾਲੇ ਬੰਦੇ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇੱਥੇ ਨੌਕਰੀ ਲੈਣ, ਕਿਤੇ ਤੁਹਾਡੀਆਂ ਨੌਕਰੀਆਂ ਬਾਹਰ ਵਾਲਿਆਂ ਨੂੰ ਤਾਂ ਨਹੀਂ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ?
ਸਰ, ਉਹੀ ਗੱਲ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਹਰਾ ਪੈਨ ਬੇਰੁਜ਼ਗਾਰਾਂ ਵਾਸਤੇ ਚੱਲਣਾ ਸੀ, ਉਹ ਕਦੋਂ ਚੱਲੇਗਾ? ਕਿਤੇ ਉਹਦੀ ਸ਼ਾਹੀ ਵਿੱਚ ਪਈ ਪਈ ਤਾਂ ਨਹੀਂ ਸੁੱਕ ਗਈ? ਉਹੀਓ ਗੱਲ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਅਸੀਂ ਧੀ ਪੁੱਤਰ ਹਾਂ, ਕੀ ਅਸੀਂ ਪੜ੍ਹ ਲਿਖ ਕੇ ਕੋਈ ਗਲਤੀ ਕਰ ਲਈ? ਕਿ ਅੱਜ ਅਸੀਂ ਨਸ਼ਿਆਂ ਤੇ ਲੱਗ ਜਾਈਏ? ਸਰਕਾਰ ਸਾਨੂੰ ਇਹੀ ਚਾਹੁੰਦੀ ਹੈ ਵੀ ਅਸੀਂ ਨਸ਼ਿਆਂ ਤੇ ਲੱਗ ਜਾਈਏ, ਅਸੀਂ ਕਿਸੇ ਪਾਸੇ ਨਸ਼ਿਆਂ ਵਾਲੇ ਪਾਸੇ ਲੱਗ ਕੇ ਅਸੀਂ ਸਰਕਾਰ ਕੋਲੋਂ ਰੁਜ਼ਗਾਰ ਨਾ ਮੰਗੀਏ। ਸਰਕਾਰ ਚਾਹੁੰਦੀ ਕੀ ਹੈ? ਸਾਨੂੰ ਇੱਕ ਸਾਲ ਹੋ ਗਿਆ ਸਰ ਸਕਰੂਟਨੀ ਕਰਵਾਈ ਨੂੰ, ਅੱਜ ਇੱਕ ਸਾਲ ਦਾ ਸਮਾਂ ਬੀਤ ਜਾਣ ਦੇ ਮਗਰੋਂ ਵੀ ਸਾਡੇ ਨਿਯੁਕਤੀ ਪੱਤਰ ਸਾਨੂੰ ਜਾਰੀ ਨਹੀਂ ਕੀਤੇ ਗਏ। ਪਰ ਇਹ ਸਮਝ ਨਹੀਂ ਆ ਰਹੀ ਸਾਨੂੰ ਵੀ ਅਸੀਂ ਗਲਤੀ ਕਿੱਥੇ ਕਰ ਲਈ, ਪੜ੍ਹ ਲਿਖ ਕੇ ਗਲਤੀ ਕਰ ਲਈ ਜਾਂ ਅਸੀਂ ਕੋਰਸ ਕਰਕੇ, ਡਿਪਲੋਮੇ ਕਰਕੇ ਗਲਤੀ ਕਰ ਲਈ। ਇਹ ਅਸੀਂ ਮੁੱਖ ਮੰਤਰੀ ਜੀ ਨੂੰ ਇੱਕ ਸਵਾਲ, ਮੇਰਾ ਸਿੱਧਾ ਸਵਾਲ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਨੂੰ ਇਹ ਜ਼ਰੂਰ ਦੱਸਿਆ ਜਾਵੇ ਵੀ ਜਿਹੜਾ ਬੇਰੁਜ਼ਗਾਰਾਂ ਵਾਲਾ ਹਰਾ ਪੈਨ ਸੀ, ਉਹ ਅਕਸਰ ਕਦੋਂ ਚੱਲੇਗਾ, ਸਾਨੂੰ ਕਦੋਂ ਸਾਨੂੰ ਰੁਜ਼ਗਾਰ ਮਿਲੇਗਾ?
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਮੀਂਹ ਜਿਹੜਾ ਪੂਰੇ ਜ਼ੋਰ ਦਾ ਲੱਗਿਆ, ਪਰ ਜਿਹੜੇ ਆ ਅਧਿਆਪਕ ਹੈਗੇ ਆ ਉਹ ਜਿਹੜਾ ਪਿੰਡ ਗੰਭੀਰਪੁਰ ਵਿਖੇ ਮੁੱਖ ਮਾਰਗ ਦੇ ਨਾਲ ਜਿਹੜੇ ਆ ਉਹ ਧਰਨੇ ਤੇ ਲਗਾਤਾਰ ਇੱਥੇ ਡਟੇ ਹੋਏ ਨੇ। ਦੁਬਾਰਾ ਧਰਨਾ ਇਹਨਾਂ ਦਾ ਇੱਥੇ ਸ਼ੁਰੂ ਹੋਇਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਧਰਨਾ ਜਿਹੜਾ ਉਹ ਲਗਾਤਾਰ ਜਾਰੀ ਰਹੇਗਾ। ਕੈਮਰਾਮੈਨ ਦੀਪ ਰਾਣੇ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ anadpursahib.